ਹਾਂਜੀ ਸਰ, ਅੱਜ ਤੁਸੀਂ ਕਸਬਾ ਕਾਲਾ ਸੰਘਿਆ ਵਿਖੇ ਪਹੁੰਚੇ ਹੋ, ਜਿਹੜਾ ਗੁਰਦੁਆਰਾ ਟਾਂਵੀ ਸਾਹਿਬ ਰੋਡ ਜਿਹੜਾ ਉੱਚਾ ਹੋ ਰਿਹਾ ਸੀਗਾ ਜੀ ਮੰਡੀ ਬੋਰਡ ਵੱਲੋਂ, ਤੇ ਉਹ ਲੋਕਾਂ ਦੀ ਮੰਗ ਸੀਗੀ ਵੀ ਇਸ ਰੋਡ ਨੂੰ ਜਿਹੜਾ ਜਿਹੜਾ ਪਹਿਲਾ ਲੈਵਲ ਹੈ ਉਸ ਰੋਡ ਦੇ ਉੱਪਰ ਹੀ ਬਣਾ ਜਿਹੜਾ ਉਹਨੂੰ ਬਣਾਇਆ ਜਾਵੇ। ਕੀ ਕਹਿਣਾ ਚਾਹੋਗੇ ਸਰ?
ਬਿਲਕੁਲ ਜੀ, ਇਹ ਟਾਂਵੀ ਸਾਹਿਬ ਗੁਰਦੁਆਰੇ ਸਾਹਿਬ ਨੂੰ ਸੜਕ ਬਣ ਰਹੀ ਸੀ, ਸਾਡੀ ਸਰਕਾਰ ਇਹਨੂੰ ਬਣਾ ਰਹੀ ਹੈ ਔਰ ਇਹਨਾਂ ਪਬਲਿਕਸ ਦੀ ਸਾਨੂੰ ਡਿਮਾਂਡ ਸੀ ਵੀ ਸੜਕ ਉੱਥੇ ਹੀ ਬਣੇ ਜਿੱਥੇ ਪਹਿਲਾਂ ਬਣੀ ਸੀ। ਤੋਂ ਐਸਡੀਓ ਸਾਹਿਬ ਨੂੰ ਮੈਂ ਕਹਿ ਦਿੱਤਾ ਕਿ ਸੜਕ ਉੱਥੇ ਹੀ ਬਣਨੀ ਚਾਹੀਦੀ ਜਿੱਥੇ ਪਹਿਲਾਂ ਬਣੀ ਸੀ। ਕਾਰਨ ਕੀ, ਘਰ ਇੱਕ ਵਾਰੀ ਹੀ ਜ਼ਿੰਦਗੀ 'ਚ ਬਣਦਾ ਇਨਸਾਨ ਕੋਲ, ਤੇ ਘਰ ਨਹੀਂ ਨੀਵੇਂ ਹੋਣੇ ਚਾਹੀਦੇ ਲੋਕ ਪਬਲਿਕ ਦੇ।
ਔਰ ਸਰ, ਜਿਹੜੇ ਘਰ ਕਾਫੀ ਜਿਹੜੇ ਪਹਿਲਾਂ ਨੀਵੇਂ ਹੋ ਚੁੱਕੇ ਸੀਗੇ, ਲੋਕਾਂ ਦੇ ਜਿਹੜੇ ਬਿਰਧ ਆ, ਬਜ਼ੁਰਗ ਆ, ਮਾਤਾਵਾਂ ਆ, ਉਹਨਾਂ ਦੇ ਵੀ ਜਿਹੜੀਆਂ ਸੱਟਾਂ ਲੱਗਦੀਆਂ ਸੀ, ਇਹੀ ਜਿਹੜੀ ਅ, ਪੀੜਤ ਲੋਕ ਨੇ, ਜਿਹੜੇ ਇੱਥੇ ਦੇ ਵਸਨੀਕ ਨੇ, ਇਹੀ ਮੰਗ ਆ ਵੀ ਇਹ ਸੜਕ ਨੂੰ ਪਲੀਜ਼ ਜਿਹੜਾ ਉੱਚਾ ਨਾ ਕੀਤਾ ਜਾਵੇ।
ਦੇਖੋ ਜੀ, ਜੋ ਪਹਿਲਾਂ ਹੋ ਗਿਆ ਉਹਨੂੰ ਤਾਂ ਚਲੋ ਮੈਂ ਹੁਣ ਸੁਧਾਰ ਨਹੀਂ ਸਕਦਾ, ਪਰ ਅੱਗੇ ਮੇਰੀ ਜ਼ਿੰਮੇਵਾਰੀ ਵੀ ਸੜਕ ਜਿੱਥੇ ਬਣੀ ਉੱਥੇ ਹੀ ਬਣੂਗੀ, ਉੱਚੀ ਨਹੀਂ ਹੋਊਗੀ। ਵਧੀਆ ਭਾਜੀ। ਹਾਂ ਸੋਲ ਸਾਹਿਬ, ਸਤਿ ਸ਼੍ਰੀ ਅਕਾਲ।
ਹੈਂ?
ਵਧੀਆ ਭਾਜੀ, ਕਿਰਪਾ।
ਠੀਕ। ਇਹ ਗੱਲ ਸਰਪੰਚ ਪੰਚ ਦੋਨੋਂ ਆਏ ਸੀਗੇ ਮੁੰਡੇ।
ਨਹੀਂ, ਕੋਈ ਨਹੀਂ, ਤੁਸੀਂ ਕਹਿ ਕਹਿੰਦੇ ਇੱਕ ਜਣੇ ਨੇ ਕਹਿ ਤਾ ਹੁੰਦਾ ਹੀ ਬਹੁਤ।
ਭਾਈ, ਸਾਹਮਣੇ ਦੇਖਿਓ ਇੱਧਰ। ਠੀਕ ਹੈ ਜੀ।
ਨਹੀਂ ਹੁੰਦੇ, ਨਹੀਂ ਹੁੰਦੇ, ਇਹ ਨਹੀਂ ਹੁੰਦੇ। ਨਹੀਂ ਨਹੀਂ, ਧੰਨਵਾਦ ਕਰਦਾ ਜੀ, ਕੰਮ ਆ ਸਾਡਾ। ਠੀਕ ਹੈ ਜੀ।
ਹੁਣ ਘੜੀ ਘੜੀ ਥੋੜੀ ਕੁਝ ਹੁੰਦਾ ਬੱਚੇ।
ਨਹੀਂ ਹੁੰਦੇ ਘਰ ਕਦੀ ਉੱਚਾ ਹੁੰਦਾ ਬੰਦੇ
ਹੁਣ ਸਾਡੇ ਦੇਖੋ ਕਿੰਨਾ ਨੀਵਾਂ ਇੱਥੇ ਆ।
ਦਫ਼ਤਰ ਜਾ ਮਿਲ ਲਓ, ਮੈਂ ਆ ਚਲਾ ਦਫ਼ਤਰ ਦਸਾਂ ਮਿੰਟਾਂ 'ਚ। ਹਾਂ, ਚਲੋ ਮੈਂ ਫੋਨ ਕਰਦਾ, ਚੱਲਦਾ ਚੱਲ ਪੈਣਾ। ਠੀਕ ਠੀਕ ਹੈ, ਠੀਕ ਹੈ, ਚਲੋ ਫੋਨ ਕਰ ਲਿਓ ਫਿਰ ਮੈਨੂੰ।